ਹੈਰੋਇਨ ਵਿਕਦੀ ਆ ਜੀ, ਅਫੀਮ ਵਿਕਦੀ ਆ ਤੇ ਸ਼ਰੇਆਮ ਵਿਕਦੀ ਆ। ਪੁਲਿਸ ਨੂੰ ਵੀ ਪਤਾ ਵੀ ਕੌਣ ਵੇਚਦਾ।
ਪਹਿਲਾਂ ਕਿਉਂ ਨਾ ਰੋਕਿਆ ਇਹ ਸਾਰਾ ਸਿਲਸਿਲਾ?
ਜਿਹੜਾ ਪਿੰਡਾਂ ਦੇ ਲੀਡਰ ਹੁੰਦੇ ਆ ਨਾ, ਉਹ ਨਹੀਂ ਰੁਕਣ ਦਿੰਦੇ। ਅਸੀਂ ਬੰਦਾ ਚੌਂਕੀ ਦਿੰਨੇ ਆ ਫੜ ਕੇ ਪੁਲਿਸ ਨੂੰ, ਉਸ ਵੇਲੇ ਜਿਹੜੇ ਪਿੰਡਾਂ ਦੇ ਲੀਡਰ ਆ, ਲੋਕਲ ਲੀਡਰ ਆ, ਤੇ ਉਹ ਜਾ ਕੇ ਛਡਾ ਦਿੰਦੇ ਆ।
ਕਿਹੜੀਆਂ ਪਾਰਟੀ ਨਾਲ, ਧਿਰਾਂ ਨਾਲ, ਸਰਕਾਰ ਨਾਲ ਚੱਲਦੇ ਆ ਜਾਂ ਫਿਰ ਭਾਵੇਂ ਵਿਰੋਧੀ ਹੋਣ ਉਹ ਵੀ ਬਚਾ ਲੈਂਦੇ ਆ?
ਨਹੀਂ ਜੀ, ਇਹ ਤਾਂ ਮੌਜੂਦਾ ਸਰਕਾਰ ਵਾਲੇ ਹੁੰਦੇ ਆ ਲੀਡਰ ਜਿਹੜੇ ਛਡਾਉਂਦੇ ਆ, ਵਿਰੋਧੀਆਂ ਦੀ ਵਿਚਾਰਿਆਂ ਦੀ ਚੱਲਦੀ ਵੀ ਕਿੱਥੋਂ ਹੁੰਦੀ ਆ।
ਤਾਂ ਸਰਕਾਰ ਨੇ ਤਾਂ ਇੱਕ ਵੱਡੀ ਮੁਹਿੰਮ ਵਿੱਢੀ ਹੋਈ ਹੈ, ਨਸ਼ਿਆਂ ਦੇ ਵਿਰੁੱਧ ਯੁੱਧ ਹੈ ਜਿਹੜਾ, ਨਸ਼ੇ ਵਿਕਣ ਨਹੀਂ ਦੇਣਗੇ।
ਉਹ ਤੇ ਹਵਾ 'ਚ ਗੱਲਾਂ ਨਾ।
ਤੇ ਜ਼ਹਿਰੀਲੀ ਸ਼ਰਾਬ ਨੇ ਇੰਨੀਆਂ ਜਾਨਾਂ ਲੈ ਲਈਆਂ ਕੀਮਤੀ 20 22, ਤਾਂ ਉਹ ਇੱਥੋਂ ਤੱਕ ਜਿਹੜੇ ਵੇਚਣ ਵਾਲੇ ਸੀ ਉਹਨਾਂ ਦੀ ਹਿੰਮਤ ਹੌਸਲੇ ਕਿਵੇਂ ਵੱਧ ਗਏ ਸੀ?
ਇਹੋ ਹੀ ਬੰਦੇ ਜਿਹੜੇ ਬੰਦੇ ਹੁਣ ਵੇਚਦੇ ਆ। ਸਾਨੂੰ ਪਤਾ ਲੱਗਿਆ ਕਿ ਇਹ ਬੰਦਾ ਰਾਤ ਸ਼ਰਾਬ ਲੈ ਕੇ ਆਉਂਦਾ ਆ। ਅਸੀਂ ਇਹ ਬੰਦੇ ਨੂੰ ਟਰੈਪ ਲਾ ਕੇ ਫੜ ਲਿਆ। ਜਦੋਂ ਇਹਨੂੰ ਫੜਿਆ, ਲਿਆ ਕੇ ਪੁਲਿਸ ਚੌਂਕੀ ਦਿੱਤਾ। ਅੱਜ ਤੱਕ ਵੀ ਵੀਡੀਓ ਸਾਡੇ ਕੋਲ ਹੈਗੀ ਆ ਕਿ ਉਸ ਬੰਦੇ ਦੇ ਕੋਲ ਅੰਨੀ ਸ਼ਰਾਬ ਫੜੀ ਗਈ। ਉਹ ਬੰਦਾ ਸਿਰਫ 15 ਤੋਂ 20 ਮਿੰਟ ਚੌਂਕੀ ਰਿਹਾ। ਕੋਈ ਉਸ ਟਾਈਮ ਦਾ ਕੋਈ ਸਿਆਸੀ ਲੀਡਰ ਹੀ ਆਪਣਾ ਸਪੋਰਟ ਕਰਕੇ ਉਹਦੇ ਤੇ ਪਰਚਾ ਤੱਕ ਨਹੀਂ ਹੋਣ ਦਿੱਤਾ।
ਪੁਲਿਸ ਦੀ ਮਿਲੀ ਭੁਗਤ, ਲੀਡਰਾਂ ਦੀ ਮਿਲੀ ਭੁਗਤ, ਸਾਰੇ ਇਕੱਠੇ ਆ।
ਇਹ ਜੀ ਪੁਲਿਸ ਤੇ ਵਿਚਾਰੀ ਮਜਬੂਰ ਹੁੰਦੀ ਆ ਜੇ ਆਪਾਂ ਕਹਿ ਦਈਏ, ਕਿਉਂਕਿ ਜੇ ਪੁਲਿਸ ਨੂੰ ਲੀਡਰ ਕੰਮ ਕਰਨ ਦੇਣਗੇ ਤੇ ਕਰੂਗੀ ਨਾ।
ਕਿ ਨਸ਼ਾ ਤਸਕਰਾਂ ਦੀ ਜੇਕਰ ਆਮ ਬੰਦੇ ਕੋਲ ਵੀ ਜਾਣਕਾਰੀ ਹੈ ਤੇ ਤੁਹਾਡੀ ਸੂਚਨਾ ਗੁਪਤ ਰੱਖੀ ਜਾਏਗੀ, ਇਸ ਨੰਬਰ ਤੇ ਜਾਣਕਾਰੀ ਦਿਓ। ਤੁਸੀਂ ਕਦੇ ਲਾਇਆ ਨੰਬਰ ਉਹ?
ਭਾਜੀ, ਉੱਥੇ ਗੁਪਤ ਰਹਿੰਦੀ ਨਹੀਂ ਸੂਚਨਾ। ਤੁਹਾਨੂੰ ਮੈਂ ਨੰਬਰ ਦੇ ਦਿੰਦਾ ਆ, ਤੁਸੀਂ ਉਹਦੇ ਗੁਪਤ ਨੰਬਰ ਵਾਲੇ ਤੇ ਫੋਨ ਕਰ ਲਓ। ਅੱਧੇ ਪੌਣੇ ਘੰਟੇ ਦੇ ਵਿੱਚ ਜਿਹੜਾ ਵੇਚਣ ਵਾਲੇ ਉਹਨਾਂ ਨੂੰ ਪਹੁੰਚ ਗਏ, ਇਸ ਬੰਦੇ ਨੇ ਇਸ ਨੰਬਰ ਤੋਂ ਫੋਨ ਕੀਤਾ, ਤੁਹਾਨੂੰ ਧਮਕੀਆਂ ਆਉਣ ਡੈ ਪੈਣੀਆਂ।
ਨਸ਼ਾ ਜਦੋਂ ਰੋਕਦਾ ਵੇਚਣ ਵਾਲਿਆਂ ਨੂੰ ਕੀ ਕੀ ਮੁਸੀਬਤਾਂ ਆਉਂਦੀਆਂ?
ਉਹਨੂੰ ਮੁਸੀਬਤਾਂ ਹੀ ਆਉਂਦੀਆਂ ਜੀ, ਉਹਨੂੰ ਹੋਰ ਕੁਝ ਨਹੀਂ ਆਉਂਦਾ। ਉਹਨੂੰ ਦਿਨ ਵੀ ਮੁਸੀਬਤਾਂ, ਰਾਤ ਹੀ ਮੁਸੀਬਤਾਂ।
ਤੁਸੀਂ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਚੋਂ ਲੰਘੇ?
ਜੇਲ੍ਹ ਤੱਕ ਤੇ ਦੇਖ ਲਈ ਆ ਜੀ। ਬੰਦਾ ਫੜੀਦਾ ਆ, ਪੁਲਿਸ ਨੂੰ ਦਈਦਾ ਆ, ਉਹ ਆਪਣੇ ਇੱਕ ਸਿਆਸੀ ਦਬਾਅ ਦੇ ਨਾਲ ਉਲਟਾ ਸਾਡੇ ਤੇ ਪਰਚਾ ਕਰਾ ਦਿੰਦੇ ਆ।
ਅੰਮ੍ਰਿਤਸਰ ਜ਼ਿਲ੍ਹੇ ਦੇ ਹਲਕਾ ਮਜੀਠੇ ਦੇ ਪਿੰਡਾਂ ਦੇ ਵਿੱਚ ਤਬਾਹੀ ਮਚੀ ਹੈ ਨਕਲੀ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ। ਉਹਨਾਂ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਥਰੀਏਵਾਲ, ਜਿੱਥੋਂ ਦੇ ਤਿੰਨ ਨੌਜਵਾਨ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਮੌਤ ਦੇ ਮੂੰਹ ਜਾ ਪੈਂਦੇ ਨੇ। ਪਰ ਇਸ ਪਿੰਡ ਦਾ ਹੀ ਇੱਕ ਨੌਜਵਾਨ ਹੈ ਅਮਨ, ਜੋ ਨਸ਼ਿਆਂ ਦੇ ਖਿਲਾਫ ਲਗਾਤਾਰ ਕੰਮ ਕਰ ਰਿਹਾ ਹੈ। ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਉਹਨਾਂ ਦੇ ਨਾਲ ਜਦੋਂ ਅਸੀਂ ਪਿੰਡ ਵਿੱਚ ਆਏ, ਗੱਲ ਕੀਤੀ ਆਫ the record, ਤੇ ਉਹ ਦੱਸ ਰਹੇ ਸੀ ਕਿ ਕਿਹੜੇ ਢੰਗ ਦੇ ਨਾਲ ਇੱਥੇ ਨਸ਼ੇ ਦਾ ਬੋਲਬਾਲਾ ਹੈ ਤੇ ਕਿਵੇਂ ਮੌਤ ਦੇ ਮੂੰਹ ਵੱਲ ਧੱਕੇ ਗਏ ਨੇ ਉਹ ਗਰੀਬ ਪਰਿਵਾਰਾਂ ਦੇ ਜੀ, ਉਹ ਸਾਰੀ ਗੱਲਬਾਤ ਕਰਾਂਗੇ। ਅਮਨ ਜੀ, ਸਭ ਤੋਂ ਪਹਿਲਾਂ ਤਾਂ ਇਸ ਇਲਾਕੇ ਦੇ ਬਾਰੇ ਜਿਹੜੀ ਤਰਾਸਦੀ ਵਾਪਰੀ ਹੈ, ਉਹ ਤਰਾਸਦੀ ਵਾਪਰਨ ਦੀ ਜਿਵੇਂ ਕਹਿ ਲਓ ਕਿ ਕਿਵੇਂ ਪਹੁੰਚੀ ਇੱਥੋਂ ਤੱਕ ਗੱਲ, ਪਹਿਲਾਂ ਕਿਉਂ ਨਾ ਰੁਕਿਆ ਇਹ ਸਾਰਾ ਸਿਲਸਿਲਾ?
ਰੁਕਦਾ ਜੀ, ਅਸੀਂ ਤਾਂ 2016 ਤੋਂ ਇਹ ਰੋਕ ਰਹੇ ਹਾਂ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਗਰੁੱਪ ਬਣਾਇਆ ਸੀ, ਨਸ਼ਾ ਵਿਰੋਧੀ ਮੁਹਿੰਮ ਪੰਜਾਬ।
ਜੀ। ਜੀ।
ਉਦੋਂ ਤੋਂ ਰੋਕਦੇ ਆਏ ਹਾਂ, ਪਰ ਜਿਹੜਾ ਪਿੰਡਾਂ ਦੇ ਲੀਡਰ ਹੁੰਦੇ ਆ ਨਾ, ਉਹ ਨਹੀਂ ਰੁਕਣ ਦਿੰਦੇ। ਜਦੋਂ ਅਸੀਂ ਰੋਕਦੇ ਆ ਤੇ ਸਾਨੂੰ ਨਾ ਰਸਤੇ ਦੇ ਵਿੱਚ ਕਈ ਮੁਸੀਬਤਾਂ ਆਉਂਦੀਆਂ ਸੀ। ਅਸੀਂ ਬੰਦਾ ਚੌਂਕੀ ਦਿੰਨੇ ਆ ਫੜ ਕੇ ਪੁਲਿਸ ਨੂੰ, ਉਸ ਵੇਲੇ ਜਿਹੜੇ ਪਿੰਡਾਂ ਦੇ ਲੀਡਰ ਆ, ਲੋਕਲ ਲੀਡਰ ਆ, ਤੇ ਉਹ ਜਾ ਕੇ ਛਡਾ ਦਿੰਦੇ ਆ।
ਤੇ ਫਿਰ ਜਦੋਂ ਲੋਕਲ ਲੀਡਰ ਹੀ ਨਹੀਂ ਉਹਨਾਂ ਨੂੰ ਅੱਗੇ ਜਾਣ ਦੇਣਗੇ, ਚੌਂਕੀ ਤੋਂ ਬੰਦਾ ਥਾਣੇ ਜਾਊ ਫਿਰ ਹੀ ਜੇਲੇ ਜਾਊ ਨਾ, ਤੇ ਫਿਰ ਹੀ ਰੁਕੂ। ਤੇ ਜਦੋਂ ਚੌਂਕੀ ਤੋਂ ਹੀ ਘਰ ਵਾਪਸ ਆ ਗਿਆ, ਉਹਦੇ ਵਿੱਚ ਵੀ ਵੇਚੂਗਾ।
ਤੇ ਉਹ ਲੀਡਰ ਕਿਹੜੀਆਂ ਪਾਰਟੀ ਨਾਲ, ਧਿਰਾਂ ਨਾਲ, ਸਰਕਾਰ ਨਾਲ ਚੱਲਦੇ ਆ ਜਾਂ ਫਿਰ ਭਾਵੇਂ ਵਿਰੋਧੀ ਹੋਣ ਉਹ ਵੀ ਬਚਾ ਲੈਂਦੇ ਆ?
ਨਹੀਂ ਜੀ, ਇਹ ਤਾਂ ਮੌਜੂਦਾ ਸਰਕਾਰ ਵਾਲੇ ਹੁੰਦੇ ਆ ਲੀਡਰ ਜਿਹੜੇ ਛਡਾਉਂਦੇ ਆ।
ਹਾਂ।
ਵਿਰੋਧੀਆਂ ਦੀ ਵਿਚਾਰਿਆਂ ਦੀ ਚੱਲਦੀ ਵੀ ਕਿੱਥੋਂ ਹੁੰਦੀ ਆ? ਵਿਰੋਧੀਆਂ ਨੂੰ ਤੇ ਇੱਕ ਹਿਸਾਬ ਦਾ ਨੁਕਰੇ ਲੱਗਣਾ ਪੈਂਦਾ।
ਪਰ ਮੌਜੂਦਾ ਸਰਕਾਰ ਨੇ ਤਾਂ ਇੱਕ ਵੱਡੀ ਮੁਹਿੰਮ ਵਿੱਢੀ ਹੋਈ ਹੈ, ਨਸ਼ਿਆਂ ਦੇ ਵਿਰੁੱਧ ਯੁੱਧ ਹੈ ਜਿਹੜਾ, ਉਸ ਯੁੱਧ ਦੇ ਵਿੱਚ ਤਾਂ ਕਹਿੰਦੇ ਸਾਡੇ aam aadmi party ਦੇ ਜਿਹੜੇ ਭਮੱਕੜ ਨੇ ਉਹ ਵੀ ਵਲੰਟੀਅਰ ਬਣਨਗੇ, ਉਹ ਛੁਡਵਾਇਆ ਕਰਨਗੇ ਪਿੰਡਾਂ 'ਚ ਨਸ਼ੇ ਵਿਕਣ ਨਹੀਂ ਦੇਣਗੇ।
ਉਹ ਤੇ ਹਵਾ 'ਚ ਗੱਲਾਂ ਨਾ।
ਹੂੰ
aam aadmi party ਲਾ ਲਓ ਜਾਂ ਪਹਿਲੋਂ ਕਾਂਗਰਸ ਰਹੀ ਆ ਜਾਂ ਅਕਾਲੀ ਰਹੇ ਆ, ਜਿਹੜੀ ਵੀ ਮੌਜੂਦਾ ਸਰਕਾਰ ਆ, ਨਸ਼ਾ ਉਹਦੀ ਹੋਂਦ ਹੇਠ ਹੀ ਵਿਕਦਾ ਆ, ਉਸ ਤੋਂ ਬਿਨਾਂ ਨਹੀਂ ਵਿਕਦਾ।
ਹੂੰ ਹੂੰ ਹੁਣ ਦਾ ਤੁਹਾਡਾ ਤਾਜ਼ਾ ਤਜਰਬਾ ਕੀ? ਕਿਉਂਕਿ 2016 ਤੋਂ ਲੈ ਕੇ ਹੁਣ ਤੱਕ ਤੁਹਾਡੇ ਵੀ 8-9 ਸਾਲ ਹੋ ਗਏ। ਨਸ਼ਾ ਜਦੋਂ ਵੇਚਣ ਨੂੰ ਤੁਰਦਾ ਕੋਈ, ਕੀ ਕੀ ਮੁਸੀਬਤਾਂ ਆਉਂਦੀਆਂ?
ਨਸ਼ਾ ਜਦੋਂ ਵੀ ਜਿਹੜਾ ਵੇਚਣ ਨੂੰ ਤੁਰਦਾ,
ਜਿਹੜਾ ਰੋਕਦਾ ਵੇਚਣ ਵਾਲਿਆਂ ਨੂੰ,
ਰੋਜ਼ ਉਹਨੂੰ ਮੁਸੀਬਤਾਂ ਹੀ ਆਉਂਦੀਆਂ ਜੀ, ਉਹਨੂੰ ਹੋਰ ਕੁਝ ਨਹੀਂ ਆਉਂਦਾ।
ਹਾਂ,
ਉਹਨੂੰ ਦਿਨ ਵੀ ਮੁਸੀਬਤਾਂ, ਰਾਤ ਹੀ ਮੁਸੀਬਤਾਂ।
ਤੁਸੀਂ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਚੋਂ ਲੰਘੇ?
ਜੇਲ੍ਹ ਤੱਕ ਤਾਂ ਦੇਖ ਲਈ ਆ ਜੀ।
ਅੱਛਾ।
ਬੰਦਾ ਫੜੀਦਾ ਆ, ਪੁਲਿਸ ਨੂੰ ਦਈਦਾ ਆ, ਉਹ ਆਪਣੇ ਇੱਕ ਸਿਆਸੀ ਦਬਾਅ ਦੇ ਨਾਲ ਉਲਟਾ ਸਾਡੇ ਤੇ ਪਰਚਾ ਕਰਾ ਦਿੰਦੇ ਆ।
ਹੂੰ
ਤੇ ਫਿਰ ਇਸ ਤੋਂ ਵੱਧ ਕੇ ਮੁਸੀਬਤਾਂ ਕੀ ਵੇਖ ਸਕਦੇ ਆ? ਹੁਣ ਸਾਡੇ ਬੰਦੇ ਲਾ ਲਓ, ਉਹ ਵੀ ਸਾਡੇ ਵੀਰ ਆ ਜਿਹੜੇ ਸਾਡੇ ਨਾਲ ਗਰੁੱਪ ਬਣਾ ਕੇ ਬੈਠੇ ਸੀ, ਤੇ ਅੱਜ ਉਹਨਾਂ ਦੇ ਉੱਤੇ NSA ਲੱਗੀ ਆ।
ਹੂੰ ਹੂੰ ਅੱਛਾ।
ਪੱਪਲਪ੍ਰੀਤ ਸਿੰਘ ਆ ਵੀਰ ਆ ਨਾਲ ਦੇ ਪਿੰਡ ਵਾਲਾ, ਤੇ ਉਹਨਾਂ ਨੇ ਗਰੁੱਪ ਬਣਾਇਆ ਸੀ ਤੇ ਉਹਨਾਂ ਦੇ NSA ਲੱਗੀ ਆ, ਉਹਨਾਂ ਨੂੰ ਚੰਗੇ ਕੰਮਾਂ ਕਰਕੇ ਲੱਗੀ ਆ।
ਹਾਂ ਹਾਂ ਹਾਂ। ਮਤਲਬ ਤੁਸੀਂ ਉਹਨਾਂ ਦੇ ਨਾਲ ਲੱਗੇ ਸੀ ਕਿ ਅਸੀਂ ਨਸ਼ਿਆਂ ਦੇ ਖਿਲਾਫ ਜੰਗ ਲੜਨੀ ਹੈ।
ਅਸੀਂ ਜੀ ਜਦੋਂ ਨਸ਼ਿਆਂ ਦੇ ਖਿਲਾਫ ਇਹ ਮੋਰਚਾ ਬਣਾਇਆ ਸੀ, ਉਦੋਂ ਅਸੀਂ ਨਾਲ ਹਾਂ।
ਹੂੰ
ਜਦੋਂ ਵੀਰ ਜੀ ਹੁਣੀ ਦੂਜੇ ਰਾਹ ਤੇ ਤੁਰ ਪਏ ਤੇ ਉਦੋਂ ਅਸੀਂ ਆਪਣਾ ਨਸ਼ਿਆਂ ਤੱਕ ਸੀਮਿਤ ਰਹਿ ਗਏ ਤੇ ਅਸੀਂ ਆਪਣਾ ਨਸ਼ਿਆਂ ਦੇ ਖਿਲਾਫ ਹੀ ਚੱਲਣ ਲੱਗ ਪਏ।
ਹਾਂ। ਹੂੰ
ਪਰ ਇਹ ਆ ਵੀ ਚਲੋ ਉਹਨਾਂ ਦੀ ਬਦੌਲਤ ਹੀ ਅਸੀਂ ਤੁਰੇ ਹਾਂ।
ਹੂੰ
ਅਸੀਂ ਇਕੱਲਾ ਤਾਂ ਕੋਈ, ਤੁਹਾਨੂੰ ਪਤਾ ਪਿੰਡ 'ਚੋਂ ਇੱਕ ਬੰਦਾ ਕੋਈ ਵੀ ਪਹਿਲ ਨਹੀਂ ਕਰਦਾ।
ਤੇ ਜਿਹੜਾ ਨਕਲੀ ਤੇ ਜ਼ਹਿਰੀਲੀ ਸ਼ਰਾਬ ਨੇ ਇੰਨੀਆਂ ਜਾਨਾਂ ਲੈ ਲਈਆਂ ਕੀਮਤੀ 20-22, ਤਾਂ ਉਹ ਇੱਥੋਂ ਤੱਕ ਜਿਹੜੇ ਵੇਚਣ ਵਾਲੇ ਸੀ ਉਹਨਾਂ ਦੀ ਹਿੰਮਤ ਹੌਸਲੇ ਕਿਵੇਂ ਵੱਧ ਗਏ ਸੀ ਕਿ ਦਿਨ ਰਾਤ ਹੀ ਵੇਚੀ ਜਾਂਦੇ ਆ?
ਹਾਂਜੀ ਵੀਰ ਜੀ, ਸਾਡੇ ਲਾਗੇ ਨਾ ਪਿੰਡ ਆ ਇੱਕ ਕੋਟਲਾ ਸੁਲਤਾਨ ਸਿੰਘ, ਇੱਕ ਪਿੰਡ ਆ ਭੰਗਵਾ।
ਹਾਂਜੀ ਹਾਂਜੀ।
ਪਿੱਛੇ ਜੇ ਨਾ ਅੱਜ ਤੋਂ ਲਾ ਲਓ 2017-18 ਦੀ ਗੱਲ ਆ, ਇਹੋ ਹੀ ਬੰਦੇ ਜਿਹੜੇ ਬੰਦੇ ਹੁਣ ਵੇਚਦੇ ਆ, ਇਹਨਾਂ ਨੂੰ ਨਾ ਅਸੀਂ ਸਾਨੂੰ ਪਤਾ ਲੱਗਿਆ ਕਿ ਬੰਦਾ ਰਾਤ ਸ਼ਰਾਬ ਲੈ ਕੇ ਆਉਂਦਾ ਆ।
ਹੂੰ
ਸਵੇਰੇ 4:30 ਵਜੇ ਅਸੀਂ ਇਹ ਬੰਦੇ ਨੂੰ ਇਹਦੀ ਟਰੈਪ ਲਾ ਕੇ ਤੇ ਇਹਨੂੰ ਆਪਾਂ ਨਾਲ ਦੇ ਪਿੰਡ ਭੰਗਾਲੀ ਬਿਜਲੀ ਘਰ ਦੇ ਸਾਹਮਣੇ ਆਪਾਂ ਫੜ ਲਿਆ।
ਹਾਂ।
ਉਸ ਬੰਦੇ ਨੂੰ ਜਦੋਂ ਆਪਾਂ ਫੜਿਆ ਨਾ, ਤੇ ਉਹਦੇ ਕੋਲ ਲਾ ਲਓ ਉਹਦੀ ਐਕਟਿਵਾ ਸੀ, ਇੱਕ ਬੰਦਾ ਮਗਰ ਬੈਠਾ ਸੀ, ਐਕਟਿਵਾ ਦੀ ਡਿੱਗੀ ਵੀ ਸ਼ਰਾਬ ਨਾਲ ਇਸੇ ਨਾਲ ਭਰੀ ਸੀ।
ਹੂੰ ਅੱਛਾ।
ਅਗਲੇ ਪਾਸੇ ਉਹਨੇ ਇੱਕ ਤਰਪਾਲ ਨੂੰ ਬਣਾ ਕੇ ਨਾ ਇੱਕ ਵੱਡਾ ਸਾਰਾ ਝੋਲਾ, ਉਹਦੇ 'ਚ ਵੀ ਸ਼ਰਾਬ ਪਾਈ, ਤੇ ਮਗਰ ਵਾਲੇ ਬੰਦੇ ਨੇ ਵੀ ਇੱਕ ਤਰਪਾਲ ਦੇ ਵਿੱਚ ਝੋਲੇ ਸ਼ਰਾਬ ਫੜੀ।
ਅੱਛਾ।
ਜਦੋਂ ਇਹਨੂੰ ਫੜਿਆ, ਲਿਆ ਕੇ ਪੁਲਿਸ ਚੌਂਕੀ ਦਿੱਤਾ, ਪੁਲਿਸ ਚੌਂਕੀ ਦਿੱਤਾ, ਬਿਲਕੁਲ ਵੀਡੀਓ ਅੱਜ ਤੱਕ ਵੀ ਵੀਡੀਓ ਸਾਡੇ ਕੋਲ ਹੈਗੀ ਆ ਕਿ ਉਸ ਬੰਦੇ ਦੇ ਕੋਲ ਅੰਨੀ ਸ਼ਰਾਬ ਫੜੀ ਗਈ ਸੀ।
ਹੂੰ
ਠੀਕ ਆ ਜੀ। ਉਹ ਬੰਦਾ ਉਸ ਟਾਈਮ ਦੇ ਉੱਤੇ ਲਾ ਲਓ ਸਿਰਫ 15 ਤੋਂ 20 ਮਿੰਟ ਚੌਂਕੀ ਰਿਹਾ, ਆਪਣੇ ਘਰ ਚਲੇ ਗਿਆ।
ਅੱਛਾ ਅੱਛਾ।
ਇੰਨੀ ਜ਼ਿਆਦਾ ਸ਼ਰਾਬ ਫੜੀ ਜਾਣ ਦੇ ਬਾਵਜੂਦ ਵੀ ਉਹਨੂੰ ਕੋਈ ਉਸ ਟਾਈਮ ਦਾ ਕੋਈ ਸਿਆਸੀ ਲੀਡਰ ਸੀ ਜਿਸ ਬੰਦੇ ਨੇ ਉਸ ਬੰਦੇ ਦੀ ਪਹੁੰਚ ਆਪਣਾ ਸਪੋਰਟ ਕਰਕੇ ਉਹਦੇ ਤੇ ਪਰਚਾ ਤੱਕ ਨਹੀਂ ਹੋਣ ਦਿੱਤਾ।
ਇਹਦਾ ਮਤਲਬ ਪੁਲਿਸ ਦੀ ਮਿਲੀ ਭੁਗਤ, ਲੀਡਰਾਂ ਦੀ ਮਿਲੀ ਭੁਗਤ, ਸਾਰੇ ਇਕੱਠੇ ਆ।
ਪਤਾ ਕੀ ਹੈ ਜੀ, ਪੁਲਿਸ ਤੇ ਵਿਚਾਰੀ ਮਜਬੂਰ ਹੁੰਦੀ ਆ, ਜੇ ਆਪਾਂ ਕਹਿ ਦਈਏ ਵਿਚਾਰੀ ਤਾਂ ਕਹਿ ਦਿੰਦੇ ਆ ਕਿਉਂਕਿ ਜੇ ਪੁਲਿਸ ਨੂੰ ਲੀਡਰ ਕੰਮ ਕਰਨ ਦੇਣਗੇ ਤੇ ਕਰੂਗੀ ਨਾ।
ਹੂੰ ਹੂੰ
ਹੁਣ ਆ ਸਾਡੇ ਮਸਲੇ ਦੇ ਵਿੱਚ ਲਾ ਲਓ ਵੀ ਆਹ ਪਿੰਡ ਵਿੱਚ ਮੌਤਾਂ ਹੋਈਆਂ ਆ, ਪੁਲਿਸ ਨੇ 24 ਘੰਟੇ ਨਹੀਂ ਪੈਣ ਦਿੱਤੇ ਤੇ 8 ਬੰਦੇ ਵੀ ਫੜ ਲਏ ਤੇ ਸ਼ਰਾਬ ਬਣਾਉਣ ਵਾਲਾ ਵੀ ਫੜ ਲਿਆ ਤੇ ਸ਼ਰਾਬ ਸਪਲਾਇਰ ਵੀ ਫੜ।
ਹਾਂ ਹੂੰ। ਪਰ ਪਿੰਡ ਦੇ ਜਿਹੜੇ ਜਿਨ੍ਹਾਂ ਦੇ ਜੀ ਗਏ, ਉਹਨਾਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਆ 200 ਮੀਟਰ ਤੇ ਚੌਂਕੀ ਆ ਪੁਲਿਸ ਵਾਲੀ। ਕਹਿੰਦੇ ਜਦੋਂ ਜਦੋਂ ਵੀ ਇਹਨਾਂ ਨੂੰ ਸ਼ਿਕਾਇਤਾਂ ਦਿੱਤੀਆਂ ਨੇ, ਕੰਨ ਤੇ ਜੂੰ ਨਹੀਂ ਸਰਕੀ ਪੁਲਿਸ ਵਾਲਿਆਂ ਦੇ।
ਭਾਜੀ, ਇਹ ਸ਼ਰਾਬ ਜਿਹੜੀ ਸਾਡੇ ਪਿੰਡ 'ਚ ਵਿਕਣ ਡਈ ਨਾ, ਦੋ ਘਰ ਵੇਚਦੇ ਆ।
ਹੂੰ
ਇਹ ਲਾ ਲਓ ਵੀ ਪਿਛਲੇ 50-60 ਸਾਲਾਂ ਤੋਂ, ਮਤਲਬ ਸਾਡੇ ਦਾਦੇ ਪੜਦਾਦੇ ਦੇ ਵੇਲੇ ਤੋਂ ਇਹ ਵਿਕਦੀ ਆਉਣ ਡਈ ਆ।
ਹਾਂ
ਜੇ ਉਹਨਾਂ ਨੂੰ ਮੰਨ ਲਓ ਆਪਾਂ ਇਹ ਲੋਕ ਤਾਂ ਕਹਿ ਦਿੰਦੇ ਆ, ਚਲੋ ਪਰਿਵਾਰ ਵੀ ਕਹਿਣ ਦਾ ਕਿ ਸ਼ਰਾਬ ਇੱਥੋਂ ਪੀਤੀ ਆ ਤੇ ਵਿਕੀ ਆ, ਚੌਂਕੀ ਲਾਗੇ ਆ।
ਹੂੰ
ਚੌਂਕੀ ਨੂੰ ਜਾ ਕੇ ਇਹਨਾਂ ਦੇ ਵਿਰੁੱਧ ਚੱਲਦਾ ਕੌਣ ਆ? ਜਿਹੜੇ ਬੰਦੇ ਸ਼ਰਾਬ ਵੇਚਦੇ ਆ ਨਾ, ਇਹਨਾਂ ਦੀ ਸਪੋਰਟ ਵੀ ਤੇ ਪਿੰਡ ਦੇ ਹੀ ਕਰਦੇ ਆ ਨਾ ਕਿ ਅਸੀਂ ਇਹਨਾਂ ਦੀ ਵਿਕਾਉਣੀ ਆ, ਤੁਸੀਂ ਡੱਕੋ।
ਹਾਂ ਹਾਂ। ਅੱਛਾ, ਉਹ ਇਹੋ ਜਿਹੇ ਕਿਹੜੇ ਲੋਕ, ਉਹਨਾਂ ਕੋਲ ਕਿਹੜੀ ਜਾਦੂ ਦੀ ਛੜੀ ਹੈ ਕਿ ਜਿਹੜਾ ਕਿ ਥਾਪੀਆਂ ਮਾਰ ਕੇ ਕਹਿੰਦੇ ਆ ਵਕਾਉਣੀ ਵਕਾਉਣੀ ਆ ਅਸੀਂ?
ਤੇ ਜਦੋਂ ਵਿਕਾਉਣ ਭਾਜੀ ਸਾਂਝਾਂ ਆ ਉਹਨਾਂ ਦੀਆਂ ਇਹਨਾਂ ਨਾਲ, ਸਾਂਝਾਂ ਦੇ ਕਰਕੇ ਉਹ ਲਾ ਲਓਗੇ ਸ਼ਰੇਆਮ ਵਿਕਾਉਂਦੇ ਆ, ਉਹ ਉਹਨਾਂ ਦੀ ਪੂਰੀ ਪੁਸ਼ਤ ਪਨਾਹੀ ਕਰਦੇ ਆ।
ਸਾਂਝਾ ਉੱਪਰਲੇ ਪੁਲਿਸ ਅਫਸਰਾਂ ਨਾਲ ਨੇ ਜਾਂ ਲੀਡਰਾਂ ਨਾਲ?
ਨਹੀਂ ਨਹੀਂ ਜੀ, ਸਾਂਝਾਂ ਉਹਨਾਂ ਦੀਆਂ ਵੇਚਣ ਵਾਲਿਆਂ ਨਾਲ ਆ।
ਅੱਛਾ।
ਗਾੜੀ ਇਹ ਆ ਵੀ ਮੌਜੂਦਾ ਪਾਰਟੀਆਂ ਦੇ ਵਿੱਚ ਰਹੇ ਵੀ ਆ, ਪਹਿਲੋਂ ਪਹਿਲੋਂ ਦੀਆਂ ਪਾਰਟੀਆਂ 'ਚ ਰਹੇ ਆ, ਉਹਦੇ ਕਰਕੇ ਉਹਨਾਂ ਦੇ ਇੱਕ ਅਸਰ ਰਸੂਖ ਜਿਹੜਾ ਬਣਿਆ, ਉਹਦੇ ਕਰਕੇ ਆਪਣਾ ਉਤਲੇ ਲੀਡਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਨੂੰ ਬਚਾ ਲੈਂਦੇ ਆ।
ਹੂੰ ਜਿਨ੍ਹਾਂ ਦੀ ਤਾਂ ਸਰਕਾਰ ਨਾਲ ਉੱਠਣੀ ਬੈਠਣੀ ਹੋਵੇ, ਉਹਨਾਂ ਨਾਲ ਤਾਂ ਵੈਸੇ ਹੀ ਕੋਈ ਪੰਗਾ ਨਹੀਂ ਲੈਂਦਾ ਕਿ ਪਰਚਾ ਹੀ ਨਾ ਪੈ ਜੇ। ਤੁਹਾਨੂੰ ਡਰ ਨਹੀਂ ਲੱਗਿਆ ਇਸ ਰਾਹ ਤੇ ਤੁਰਦੇ ਆ ਕਿ ਅਸੀਂ ਰੋਕਦੇ ਆ, ਕਿਤੇ ਇਹ ਨਾ ਹੋਵੇ ਕੱਲ ਨੂੰ ਸਾਡੇ ਉੱਤੇ ਵੀ ਕਾਰਵਾਈ ਕਰਾ ਦੇਣ?
ਜਿਹਦੇ ਘਰ ਦੇ ਵਿੱਚ ਉਹ ਵੀਰ ਜੀ ਸ਼ਰਾਬ ਦੇ ਨਾਲ ਜੀ ਗਏ ਹੋਣ ਨਾ, ਉਹ ਫਿਰ ਇਸੇ ਕਰਕੇ ਤੁਰਦਾ ਵੀ ਚੱਲ ਜੇ ਮੇਰਾ ਗਿਆ ਕਿਸੇ ਦਾ ਤਾਂ ਬਚਾ ਲਾਂ।
ਹਾਂ
ਆਪਾਂ ਵੀ ਇਸੇ ਦੀ ਨੀਅਤ, ਮੇਰਾ ਭਰਾ ਇਸੇ ਸ਼ਰਾਬ ਦੇ ਨਾਲ ਹੀ ਗਿਆ ਆ, ਇਸੇ ਕਰਕੇ ਆਪਾਂ ਇਸ ਨਸ਼ੇ ਦੇ ਖਿਲਾਫ ਤੁਰੇ ਹਾਂ ਕਿ ਠੀਕ ਹੈ, ਜੇ ਸਾਡਾ ਗਿਆ ਕਿਸੇ ਹੋਰ ਦਾ ਤੇ ਬਚਾ ਲਈਏ।
ਹੂੰ ਹੂੰ।
ਇਹ ਹੋ ਜਾ।
ਇਹ ਸਾਰੇ ਪਿੰਡਾਂ ਦੇ ਵਿੱਚ ਸਿਲਸਿਲਾ ਇੱਥੇ ਨਕਲੀ ਸ਼ਰਾਬ ਦਾ, ਤੁਹਾਡੇ ਪਿੰਡ ਆਲੇ ਦੁਆਲੇ ਹੋਰ ਵੀ ਨਸ਼ਾ ਵਿਕਦਾ ਕਿ ਨਹੀਂ ਵਿਕਦਾ?
ਹੈਰੋਇਨ ਵਿਕਦੀ ਆ ਜੀ, ਅਫੀਮ ਵਿਕਦੀ ਆ ਤੇ ਸ਼ਰੇਆਮ ਵਿਕਦੀ ਆ।
ਹਾਂ ਹੂੰ।
ਪੁਲਿਸ ਨੂੰ ਵੀ ਪਤਾ ਵੀ ਕੌਣ ਵੇਚਦਾ ਤੇ ਕਿੱਥੇ ਵਿਕਦਾ।
ਫਿਰ ਥਾਂ ਥਾਂ ਜਿਹੜੇ ਸਾਈਨ ਬੋਰਡ ਲੱਗੇ ਆ ਕਿ ਨਸ਼ਾ ਤਸਕਰਾਂ ਦੀ ਜੇਕਰ ਆਮ ਬੰਦੇ ਕੋਲ ਵੀ ਜਾਣਕਾਰੀ ਹੈ ਤੇ ਤੁਹਾਡੀ ਸੂਚਨਾ ਗੁਪਤ ਰੱਖੀ ਜਾਏਗੀ, ਇਸ ਨੰਬਰ ਤੇ ਜਾਣਕਾਰੀ ਦਿਓ, ਤੁਸੀਂ ਕਦੇ ਲਾਇਆ ਨੰਬਰ ਉਹ?
ਭਾਜੀ, ਉੱਥੇ ਗੁਪਤ ਰਹਿੰਦੀ ਨਹੀਂ ਸੂਚਨਾ।
ਹਾਂ
ਅੱਜ ਤੁਸੀਂ ਉਹਦੇ ਤੇ ਤੁਸੀਂ ਹੈਲਪਲਾਈਨ, ਤੁਸੀਂ ਮੇਰੇ ਪਿੰਡ ਆਏ ਜੋ, ਤੁਸੀਂ ਇੱਥੇ ਤੁਹਾਨੂੰ ਮੈਂ ਨੰਬਰ ਦੇ ਦਿੰਦਾ ਆ, ਤੁਸੀਂ ਉਹਦੇ ਗੁਪਤ ਨੰਬਰ ਵਾਲੇ ਤੇ ਫੋਨ ਕਰ ਲਓ, ਉਹ ਅੱਧੇ ਪੌਣੇ ਘੰਟੇ ਦੇ ਵਿੱਚ ਜਿਹੜਾ ਵੇਚਣ ਵਾਲੇ ਉਹਨਾਂ ਨੂੰ ਪਹੁੰਚ ਗਏ, ਇਸ ਬੰਦੇ ਨੇ ਇਸ ਨੰਬਰ ਤੋਂ ਫੋਨ ਕੀਤਾ, ਤੁਹਾਨੂੰ ਧਮਕੀਆਂ ਆਉਣ ਡੈ ਪੈਣੀਆਂ।
ਜੀ। ਹਾਂ ਹੂੰ। ਅੱਛਾ, ਇਸ ਤਰ੍ਹਾਂ ਵੀ ਚੱਲਦਾ?
ਇਸ ਤਰ੍ਹਾਂ ਵੀ ਹੁੰਦਾ ਜੀ, ਸਾਨੂੰ ਖੁਦ ਆਉਂਦੀ ਆ।
ਹੂੰ
ਮੈਂ ਤੁਹਾਨੂੰ ਫੋਟੋਆਂ ਦਿਖਾਉਂਦਾ ਜਿਹਦੇ 'ਚ ਅਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਖੁਦ ਕਿਹਾ ਵੀ ਸਰ ਅਸੀਂ ਨਸ਼ਾ ਬਚਾਉਂਦੇ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ।
ਹੂੰ।
ਫਿਰ ਤੁਹਾਨੂੰ ਪਤਾ ਕੌਣ ਪਹਿਲ ਕਰੂਗਾ।
ਮਤਲਬ ਇਹ ਸਾਰਾ ਕੁਝ ਬੋਰਡਾਂ ਦੇ ਵਿੱਚ ਹੀ ਹੈ, ਪੋਸਟਰਾਂ ਦੇ ਵਿੱਚ ਹੀ ਹੈ।
ਇਹ ਸਭ ਕੁਝ ਬੋਰਡਾਂ ਦੇ ਇਸ਼ਤਿਹਾਰਬਾਜ਼ੀ ਦੇ ਵਿੱਚ ਹੀ ਆ। ਨਸ਼ੇ ਨੂੰ ਆਪਾਂ ਖਤਮ ਕਰ ਦਾਂਗੇ, ਸਰਕਾਰਾਂ ਦਾਅਵੇ ਕਰਦੀਆਂ, ਪਰ ਹੇਠਲੇ ਪੱਧਰ ਤੇ ਕੁਝ ਨਹੀਂ ਕਰਦਾ।
ਤਾਂ ਹੁਣ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਹੋਏ ਆ, ਦੋ ਤਿੰਨ ਪਿੰਡਾਂ 'ਚ ਤਾਂ ਇਹੋ ਜਿਹੀ ਤਬਾਹੀ ਮਚੀ ਹੈ ਕਿ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ। ਇਦੋਂ ਪਹਿਲਾਂ ਵੀ ਘਟਨਾਵਾਂ ਹੁੰਦੀਆਂ ਰਹੀਆਂ, ਇਸ ਵਾਰੀ ਮੁੱਦਾ ਤੁਹਾਨੂੰ ਕੀ ਲੱਗਦਾ ਕਿਉਂ ਜ਼ਿਆਦਾ ਹਾਈਲਾਈਟ ਹੋ ਗਿਆ?
ਪਹਿਲਾਂ ਮਰਦੇ ਸੀ ਜੀ, ਕੋਈ ਕਿਸੇ ਦਾ ਇੱਕ ਮਰ ਗਿਆ ਉਹ ਹਾਈਲਾਈਟ ਨਹੀਂ ਹੁੰਦਾ। ਇਸ ਵਾਰੀ ਹੇਠ ਉੱਪਰ ਮੌਤਾਂ ਹੋਈਆਂ ਤੇ ਤਾਂ ਕਰਕੇ ਹਾਈਲਾਈਟ ਹੋ ਗਿਆ ਮੁੱਦਾ। ਹਾਈਲਾਈਟ ਹੋਣ ਕਰਕੇ ਸਰਕਾਰ ਨੂੰ ਵੀ ਅੱਖਾਂ ਖੁੱਲ੍ਹ ਗਈਆਂ। ਨਹੀਂ ਤਾਂ ਪਹਿਲੋਂ ਕਿਸੇ ਦਾ ਇੱਕ ਮਰ ਗਿਆ, ਮੰਨ ਲਓ ਬਾਅਦ 'ਚ ਜੇ ਕਿਸੇ ਦਾ ਦੋ ਦੋ ਮਹੀਨਿਆਂ ਬਾਅਦ ਮਰ ਗਿਆ, ਕੋਈ ਕਿਸੇ ਦਾ 3 ਮਹੀਨਿਆਂ ਬਾਅਦ ਮਰ ਗਿਆ, ਜਦੋਂ ਇੰਨੀ ਲੇਟ ਮਰੂਗਾ ਤੇ ਫਿਰ ਉਹ ਮੁੱਦਾ ਨਹੀਂ ਨਾ ਹਾਈਲਾਈਟ ਹੁੰਦਾ। ਇੱਕ ਅੱਧਾ ਬੰਦਾ ਸ਼ਰਾਬ ਨਾਲ ਵਿੱਚ ਮਰਿਆ, ਕੋਈ ਨਾ ਕੋਈ ਪਿੰਡ ਦਾ।
ਇਹ ਇੰਨੇ ਮਰੇ ਆ ਤਾਂ ਸਾਰੀ ਦੀ ਸਾਰੀ ਸਰਕਾਰ ਪਿੰਡ ਆਈ ਤੁਹਾਡੇ।
ਬਿਲਕੁਲ ਜੀ, ਜੇ ਇੰਨੇ ਮਰੇ ਆ ਤੇ ਤਾਂ ਹੀ ਸਰਕਾਰ ਆਈ ਆ। ਵੈਸੇ ਜੇ ਇੱਕ ਅੱਧਾ ਮਰਦਾ ਤਾਂ ਸਰਕਾਰ ਦੀ ਅੱਖ ਵੀ ਨਹੀਂ ਖੁੱਲਣੀ।
ਵੈਸੇ ਸੋਲੂਸ਼ਨ ਜੇ ਹੱਲ ਦੇਣਾ ਹੋਵੇ, ਕੱਢਣਾ ਹੋਵੇ, ਸਹੀ ਸੁਝਾਅ ਦੇਣਾ ਹੋਵੇ ਵੀ ਇੱਥੇ ਆਪਾਂ ਮਾਰੀਏ ਸੱਟ ਤਾਂ ਇਹ ਸਾਰਾ ਕੁਝ ਠੀਕ ਹੋਊਗਾ, ਉਹ ਕਿਹੜੀ ਸੱਟ ਕਿੱਥੇ ਮਾਰਨ ਦੀ ਲੋੜ ਆ?
ਉਹ ਤਾਂ ਜੀ ਇਹ ਆ ਵੀ ਜਿਹੜੇ ਜੋ ਵੀ ਪੁਰਾਣੇ ਲੀਡਰ ਆ ਨਾ, ਜਿੰਨੀਆਂ ਵੀ ਸਰਕਾਰਾਂ ਦੇ ਆ, ਇਹ ਸਾਰੇ ਹੀ ਆਪਣੇ ਇੰਡੀਆ ਤੋਂ ਬਾਹਰ ਭੇਜ ਦੇਣੇ ਚਾਹੀਦੇ ਆ ਤੇ ਫੇਰ ਹੀ ਇਹਦਾ ਕੋਈ ਹੱਲ ਹੋ ਸਕਦਾ, ਕਿਉਂਕਿ ਇਹਨਾਂ ਲੀਡਰਾਂ ਨੇ ਵਿਕਾਉਣੀ ਆ ਤੇ ਵਿਕਣੀ ਆ। ਤੇ ਆਮ ਬੰਦਾ ਕੀ ਕਰੂਗਾ ਹੁਣ? ਕਿ ਮੰਨ ਲਓ ਅਸੀਂ ਮੰਨ ਲਓ ਨਸ਼ੇ ਦੇ ਖਿਲਾਫ ਤੁਰੇ ਆ, ਸਾਡੀ ਪਹੁੰਚ ਕਿੱਥੋਂ ਤੱਕ ਆ? ਚੌਂਕੀ ਤੱਕ, ਥਾਣੇ ਤੱਕ ਹੋ ਜਾਊਗੀ ਨਾ। ਤੇ ਜਦੋਂ ਉਤਲੇ ਲੀਡਰਾਂ ਨੇ ਜਾ ਕੇ ਐਸਐਸਪੀ ਸਾਹਿਬ ਨੂੰ ਫੋਨ ਕਰ ਦੇਣਾ ਜਾਂ ਮੰਨ ਲਓ ਡੀਐਸਪੀ ਸਾਹਿਬ ਨੂੰ ਫੋਨ ਕਰ ਦੇਣਾ ਕਿ ਠੀਕ ਹੈ, ਇਸ ਬੰਦੇ ਤੇ ਕੋਈ ਕਾਰਵਾਈ ਨਾ ਹੋਵੇ, ਤੇ ਐਸਐਸਪੀ ਸਾਹਿਬ ਤੇ ਮਜਬੂਰ ਹੈ ਨਾ ਸਰਕਾਰ ਉੱਤੋਂ, ਉਤਲੇ ਲੀਡਰਾਂ ਉਹਨਾਂ ਦੀ ਪਹੁੰਚ ਤੋਂ ਮਜਬੂਰ ਹੈ ਨਾ।
ਪਰ ਤੁਹਾਡੇ ਪਿੰਡ ਆ ਕੇ ਜਦੋਂ ਮੁੱਖ ਮੰਤਰੀ ਅਹੁਦੇਦਾਰ ਜਿਹੜੇ ਨੇ bhagwant mann ਸਾਹਿਬ ਕਹਿ ਗਏ ਆ ਕਿ ਇਹ ਤਾਰਾਂ ਦੂਰ ਤੱਕ ਜੁੜੀਆਂ ਹੋਈਆਂ ਤੇ ਜਿਹੜਾ ਵੀ ਇਹਦੇ 'ਚ ਹੋਇਆ ਬਖਸ਼ਿਆ ਨਹੀਂ ਜਾਏਗਾ, ਇਹ ਮੌਤਾਂ ਨਹੀਂ ਕਤਲ ਹੈ।
ਹਾਂਜੀ, ਉਹ ਕਹਿ ਗਏ ਆ ਜੀ, ਉਹਨਾਂ ਨੇ ਦੱਸਿਆ ਵੀ ਆ, ਕੱਲ੍ਹ ਆਪਾਂ ਸੁਣਿਆ ਉਹਨਾਂ ਕੋਲ ਉੱਥੇ ਬੈਠੇ ਆ ਕਿ ਇਹ ਤਾਰਾਂ ਦਿੱਲੀ ਤੱਕ ਜੁੜੀਆਂ ਜੀ। ਦਿੱਲੀ ਦੇ ਉੱਤੋਂ ਉਹਨਾਂ ਨੇ ਕੋਈ ਮੈਥਾਨਲ ਜਿਹੜਾ ਨਾਂ ਦਾ ਜਿਹੜਾ ਜ਼ਹਿਰ ਆ ਉਹ ਮੰਗਵਾਇਆ 600 ਲੀਟਰ ਤੇ ਟੀਮ ਗਈ ਆ। ਹੁਣ ਉਹ ਟੀਮ ਗਈ ਆ, ਉੱਥੋਂ ਲੈ ਕੇ ਕੀ ਆਉਂਦੀ ਹੈ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ ਨਾ। 600 ਲੀਟਰ ਦਾ ਕੋਈ ਕੱਲ੍ਹ ਜ਼ਿਕਰ ਕਰਕੇ ਗਏ ਕਿ 600 ਲੀਟਰ ਮੈਥਾਨਲ ਉਹਨਾਂ ਨੇ ਉੱਥੋਂ ਮੰਗਵਾਇਆ, ਆਰਡਰ ਕੀਤੀ ਸੀ ਦਿੱਲੀ ਤੋਂ। ਹੁਣ ਉਹ ਇੱਥੇ ਆਉਂਦੀ ਆ, ਫੜ ਕੇ ਬੰਦੇ ਲਿਆਂਦੇ ਜਾਂਦੇ, ਉਹਨਾਂ ਕੋਲ ਕੀ ਮਿਲਦਾ ਉਹ ਤੇ ਫੇਰ ਹੀ ਆ ਨਾ। ਅਜੇ ਤਾਂ ਸਿਰਫ ਮੁੱਖ ਮੰਤਰੀ ਸਾਹਿਬ ਕਹਿ ਗਏ ਆ ਤੇ ਆਪਾਂ ਸੁਣ ਲਿਆ ਆ।
ਹਾਂ।
ਉਹ ਤਾਂ ਪ੍ਰੈਕਟੀਕਲ ਕੀ ਹੁੰਦਾ ਉਹ ਤੇ ਬਾਅਦ ਵਿੱਚ ਹੀ ਮਿਲਣਾ ਨਾ।
ਇੱਕ ਅਖੀਰ ਵਿੱਚ ਮੈਨੂੰ ਇਹ ਵੀ ਗੱਲ ਦੱਸੋ ਕਿ ਜਿਹੜੇ ਪਿੰਡਾਂ ਦੇ ਪਿੰਡ ਤੇ ਘਰਾਂ ਦੇ ਘਰ ਉਜੜੇ ਆ, ਉਹ ਸਾਰੇ ਮਜ਼ਦੂਰਾਂ ਦੇ ਨਾਲ ਸੰਬੰਧਿਤ ਹੈ। ਇਹ ਨਕਲੀ ਸ਼ਰਾਬ ਵਾਲੇ ਪਾਸੇ ਤੁਰਦੇ ਕਿਉਂ ਆ ਲੋਕ, ਜਦੋਂ ਪਤਾ ਹੈ ਵੀ ਅੱਗੇ ਮੌਤ ਖੜੀ ਹੈ?
ਭਾਜੀ ਨਕਲੀ ਸ਼ਰਾਬ ਤੇ ਮਤਲਬ ਚਲੋ ਜ਼ਹਿਰੀਲੀ ਸ਼ਰਾਬ ਤੇ ਅੱਜ ਆ ਗਈ।
ਹਾਂ।
ਹੁਣ ਜਿਹੜਾ ਬੰਦਾ 300-400 ਦਿਹਾੜੀ ਲਾਉਂਦਾ ਤੇ ਉਹ ਪੀਣ ਦਾ ਆਦੀ ਆ, ਉਹ ਹੁਣ ਠੇਕੇ ਦੀ 700-800 ਵਾਲੀ ਬੋਤਲ ਕਿੱਦਾਂ ਲੈ ਲਊਗਾ? ਉਹਨੇ ਪਰਿਵਾਰ ਵੀ ਤੇ ਪਾਲਣਾ ਨਾ। ਮੰਨ ਲਓ ਹੁਣ 400 ਦਿਹਾੜੀ ਲੱਗ ਤੇ 400 ਦੀ ਪੀ ਤੇ ਨਹੀਂ ਲਾਊਗਾ। ਤੇ ਫਿਰ ਇੱਕ ਸਸਤੀ ਆ, ਸਸਤੀ ਦੇ ਕਰਕੇ ਲੋਕ ਇੱਧਰ ਨੂੰ ਭੱਜਦੇ ਆ। ਇੱਥੇ 20 ਰੁਪਈਏ ਦੇ ਵਿੱਚ ਉਹਦਾ ਕੰਮ ਚੱਲ ਜਾਂਦਾ, ਜਿਹੜਾ ਉੱਥੇ ਉਹਦਾ ਸੋਚ ਵੀ ਨਹੀਂ ਚੱਲਣਾ। ਉਹਦੇ ਕਰਕੇ ਫਿਰ ਉਸ ਇਸ ਸ਼ਰਾਬ ਵੱਲ ਜਾਂਦੇ ਆ। ਤੇ ਇਹ ਸ਼ਰਾਬ ਵਾਲੇ ਜਿਹੜੇ ਆ, ਇਹ ਵੀ ਇਹਨਾਂ ਨੂੰ ਵੀ ਇਹ ਆ ਕਿ ਇਹਨਾਂ ਨੂੰ ਜਿੰਨਾ ਕਹਿ ਲਈਏ ਕਿ ਇਹ ਸਸਤੀ ਮਿਲਦੀ ਆ, ਇਹਨਾਂ ਨੂੰ ਵੀ 80-90 ਰੁਪਈਏ ਦੇ ਹਿਸਾਬ ਨਾਲ ਬੋਤਲ ਮਿਲਦੀ ਆ ਤੇ 200 ਦੀ ਇਹ ਵੀ ਵੇਚੀ ਜਾਂਦੇ, ਇਹ ਵੀ ਆਪਣਾ ਟਾਈਮ ਪਾਰ ਕਰ ਲੈਂਦੇ।
ਤੇ ਹੁਣ ਤੱਕ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ ਕਾਬੂ ਕੀਤੇ ਗਏ ਆ, ਤੁਸੀਂ ਤਾਂ ਇੱਥੋਂ ਦੇ ਰਹਿਣ ਵਾਲੇ ਹੋ, ਤੁਹਾਨੂੰ ਲੱਗਦਾ ਉਹ ਸਹੀ ਫੜੇ ਗਏ ਆ ਜਾਂ ਫਿਰ ਕੋਈ ਅਜੇ ਭੱਜੇ ਆ ਜਿਹੜੇ ਉਹ ਮੁੱਖ ਦੋਸ਼ੀ ਫੜਨੇ ਬਾਕੀ ਹੈ?
ਨਹੀਂ ਜੀ, ਜ਼ਹਿਰੀਲੀ ਸ਼ਰਾਬ ਵਾਲੇ ਜਿਹੜੇ ਫੜੇ ਗਏ ਉਹ ਤੇ ਬਿਲਕੁਲ ਜਾਇਜ਼ ਫੜੇ ਗਏ ਆ, ਕੋਈ ਨਜਾਇਜ਼ ਨਹੀਂ ਹੈਗਾ ਉਹਨਾਂ ਦੇ ਵਿੱਚ।
ਹਾਂ।
ਫੜੇ ਜਾਇਜ਼ ਗਏ ਆ। ਬਾਕੀ ਇਹ ਵੀ ਮੁੱਖ ਦੋਸ਼ੀ ਦਾ ਮੰਨ ਲਓ ਵੀ ਉਹ ਪਰਿਵਾਰ ਹੀ ਵੇਚਦਾ ਸੀ, ਪਰਿਵਾਰ ਦੇ ਵਿੱਚੋਂ ਜਿਹੜੇ ਫੜੇ ਗਏ ਆ, ਪਰਚਾ ਤੁਹਾਨੂੰ ਪਤਾ ਇੱਕ ਅੱਧੇ ਤੇ ਪੈਂਦਾ ਹੁੰਦਾ, ਪੂਰਾ ਪਰਿਵਾਰ ਤੇ ਪੁਲਿਸ ਨੇ ਨਹੀਂ ਚੁੱਕ ਲੈਣਾ ਹੁੰਦਾ। ਜਿਹੜੇ ਫੜੇ ਗਏ ਆ ਉਹ ਵੀ ਜਾਇਜ਼ ਹੀ ਫੜੇ ਗਏ ਆ। ਵਿਕਦੀ ਸੀ ਉੱਥੇ ਸ਼ਰੇਆਮ ਵਿਕਦੀ, ਸਾਰੇ ਨੂੰ ਪਤਾ।
ਬਹੁਤ ਸ਼ੁਕਰੀਆ। ਤੇ ਇੱਥੋਂ ਦੇ ਸਥਾਨਕ ਸਮਾਜ ਸੇਵੀ ਵੀ ਨੇ ਅਮਨ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵੀ ਵਿੱਢੀ ਸੀ 2016 ਤੋਂ। ਇਹਨਾਂ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਕਿਸ ਤਰ੍ਹਾਂ ਕਾਰੋਬਾਰ ਚੱਲ ਰਿਹਾ ਇਹਨਾਂ ਪਿੰਡਾਂ ਦੇ ਵਿੱਚ, ਔਰ ਜਿਹੜਾ ਇਹ ਤਰਾਸਦੀ ਵੱਡੀ ਵਾਪਰੀ ਹੈ, ਘਰਾਂ ਦੇ ਘਰ ਤਬਾਹ ਹੋਏ ਨੇ, ਉਸ ਨੂੰ ਲੈ ਕੇ ਸੋਲਿਊਸ਼ਨ ਕੀ ਹੈ। ਦਰਅਸਲ ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਜਦੋਂ ਤੱਕ ਸਿਆਸੀ ਲੀਡਰ ਆ ਜਿਹੜੇ ਉਹ ਸ਼ਹਿ ਨਾ ਦੇਣ ਤਾਂ ਪੁਲਿਸ ਚੌਂਕੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਵੀ ਇਹਨਾਂ ਤੇ ਸਹੀ ਕਾਰਵਾਈ ਹੋ ਸਕਦੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਤਰ੍ਹਾਂ ਦਾ ਸਾਰਾ ਨੈਕਸਸ ਨਜ਼ਰ ਆ ਰਿਹਾ, ਜਾਲ ਨਜ਼ਰ ਆ ਰਿਹਾ, ਜਿਸ ਵਿੱਚ ਪੂਰੇ ਦਾ ਪੂਰਾ ਨੈਟਵਰਕ ਕੰਮ ਕਰਦਾ ਹੈ। ਉਸ ਨੈਟਵਰਕ ਦੇ ਵਿੱਚ ਮਾਰਿਆ ਕੌਣ ਜਾਂਦਾ ਹੈ? ਗਰੀਬ ਬੰਦੇ ਮਾਰੇ ਜਾਂਦੇ ਨੇ ਤੇ ਘਰ ਕੌਣ ਭਰਦਾ ਆਪਣੇ? ਵੱਡੇ ਲੋਕ। ਤਾਂ ਵੱਡੇ ਲੋਕ ਕਦੋਂ ਕਾਬੂ ਆਉਣਗੇ? ਉਹ ਮਗਰਮੱਛ ਫੜਨ ਦੀਆਂ ਗੱਲਾਂ ਤਾਂ ਹੋ ਜਾਂਦੀਆਂ ਨੇ ਪੋਸਟਰਾਂ ਵਿੱਚ, ਬੋਰਡਾਂ ਦੇ ਵਿੱਚ, ਪਰ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਕਦੋਂ ਹੋਵੇਗਾ, ਇਹ ਹਾਲੇ ਵੀ ਸਵਾਲ ਬਣਿਆ ਹੋਇਆ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ Majitha.